Hello guys, good morning, welcome to my new vlog. ਮਿੱਤਰੋ, ਨਹਾ ਧੋ ਕੇ ਆ ਗਏ ਆਪਾਂ ਤੇ ਧੁੱਪ ਦੇਖ ਸਿੱਧਾ ਹੀ ਮੱਥੇ 'ਚ ਵੱਜ ਰਹੀ ਆ। ਜੱਸੀ ਲਵੇ ਆਈ ਤੀ ਤੇ ਹੁਣ ਜਾਸਨ ਵੀ ਆਉਣ ਵਾਲਾ ਇੱਥੇ ਥੋੜੇ ਟਾਈਮ ਤੱਕ। ਸ਼ਹਿਰ ਚੱਲੀਏ ਫਿਰ, ਕੁਛ ਖਾ ਪੀ ਆਉਂਦੇ ਅੱਜ। ਜੀ ਜਿਹਾ ਕਰ ਰਿਹਾ, ਬਹੁਤ ਦਿਨ ਹੋ ਗਏ ਗਿਆ ਸ਼ਹਿਰ ਹੀ ਨਹੀਂ ਗਏ। ਜੱਸੀ ਨਿਕਲ ਜਾ ਯਾਰ, ਕਦੇ ਤਾਂ ਦੁਕਾਨ ਚੋਂ ਨਿਕਲ ਜਾ, ਸਹੁੰ ਲੱਗੇ। ਇੱਥੇ ਹੀ ਮਰਨਾ ਤੇ ਭੈਣ ਚੋ। ਨਾ ਤੂੰ ਇੱਥੇ ਹੀ ਮਰੇਗਾ।
ਦੁਕਾਨ 'ਚ ਹੀ ਉਹ ਹੁਣ ਬਾਹਰ ਹੀ ਹੁੰਨਾ ਯਾਰ ਮੈਂ ਤਾਂ
ਮਾਨਸਾ ਕਿੰਨੀ ਕੁ ਬਾਟ ਹੋਊ ਯਾਰ? ਮਾਨਸਾ ਕਹੀ ਤਾਂ ਜਾਂਦਾ ਜਾਣਾ। ਉਹ 7 ਤਰੀਕ ਨੂੰ ਨਾਲੇ ਕਹਿੰਦਾ ਲੁਧਿਆਣੇ ਵੀ ਜਾਣਾ, ਮਾਨਸਾ ਵੀ ਜਾਣਾ। ਸਮਝ ਨਹੀਂ ਲੱਗਦੀ ਕਿੱਥੇ ਕਿੱਥੇ ਜਾਊਗਾ ਉਹ। ਫੇਰ ਸੱਚ ਚੰਡੀਗੜ੍ਹ ਵੀ ਜਾਣਾ ਕਹਿੰਦਾ ਹੈ।
ਜਾਓ ਬਾਈ, ਜਿੱਥੇ ਜੀ ਕਰਦਾ ਸੀ ਸੱਦ ਕੇ ਜਾਓ।
ਜਾਣਾ ਕਹਿੰਦੇ ਪਰ ਜੱਸੀ ਨਾਲ ਹੈ। ਇਹਦਾ ਮਤਲਬ ਤਿੰਨਾਂ ਥਾਵਾਂ ਤੇ ਨਹੀਂ ਜਾਣਾ ਉਹਨੇ।
ਹੈ ਦੀ ਫੱਦੀ।
ਲੁਧਿਆਣੇ ਤਾਂ ਜਾਵਾਂਗੇ, ਕਾਟਰ ਲਿਆਉਣਾ ਯਾਰ ਫੜ ਕੇ। ਉੱਥੇ ਤਾਂ ਜਾਣਾ ਹੀ ਪਊਗਾ ਜੱਸੀ, ਉੱਥੇ ਜਾਏ ਬਿਨਾਂ ਨਹੀਂ ਸਰਦਾ, ਜਾਣਾ ਹੀ ਪਊ ਉੱਥੇ ਤਾਂ।
ਚੱਲਾਂਗੇ ਫਿਰ।
ਬਾਹਰ ਚੱਲੀ ਯਾਰ, ਕੁਛ ਨਹੀਂ ਹੁੰਦਾ। Hello guys, good morning, welcome to my new vlog bro. ਦਿਖਾਣ ਆ ਗਿਆ ਤੜਕੀ ਲੈਣ, ਕਹਿੰਦਾ ਸ਼ਹਿਰ ਚੱਲ ਕੇ ਆਉਣਾ। ਹਜੇ ਉੱਠੇ ਤੀ, ਰੋਟੀ ਉਹ ਖਾਧੀ ਤੀ।
ਅਰੇ ਵਾ ਯਾਰ, ਭੈਣ ਤੁਹਾਡੀ ਦੀ ਬੁਲਾਉਣਾ ਇਹਦੀ।
ਪਕਾਈ ਨਾ ਫੱਟ ਮੇਰੇ ਨਾਲ, ਫਾਲਤੂ ਬਕਵਾਸ ਨਾ ਕਰ। ਪਹਿਲੀ ਗੱਲ ਤਾਂ ਮੇਰੇ ਨਾਲ ਜਿਹੜੀ ਗੱਲ ਆ ਤੈਨੂੰ ਦੱਸੀ ਆ, ਹਜੇ ਨਾਰਮਲ ਕਨਵਰਸੇਸ਼ਨ ਹੀ ਹੋਈ ਆ ਵੀ ਹਾਂ ਭਾਈ ਜਾਣਾ ਤੇਰੀ ਉਹੀ ਬਸ।
ਸ਼ਹਿਰ ਚੱਲੇ ਬਾਈ, ਆਪਣੀ ਤਾਂ ਫਟ ਗਈ ਇੰਨੀ ਚੀ।
ਠੀਕ ਹੈ
ਭੈਣ ਦੇ
ਫਿਰ ਤੂੰ ਤਾਂ ਯਾਰ ਵਗ ਜਾਣਾ ਯਾਰ ਉਹ
ਯਾਰ ਕਿੱਥੇ ਗਿਆ ਯਾਰ, ਉਹੀ ਭੈਣ ਦੀ ਲੱਕੜ।
ਤਾਂ ਊਂ ਬੈਠੇ ਦੀ ਫਿਰ।
ਯਾਰ ਕਿਉਂ ਬੈਠੇ ਦੀ ਫਿਰ?
ਗੱਲ ਹੋਈ ਤੀ ਊਂ ਨਾਰਮਲ।
ਕਿਉਂ ਹੋਈ ਦੀ ਗੱਲ? ਭੈਣ ਦੇ ਲੜ ਕਿਆ ਖੜਾ ਮੈਂ ਅੱਜ।
ਜਸਦੀਪ ਨਹੀਂ ਕੱਟ ਲੈ ਲੈ, ਪੁੱਛ ਲਾ ਉਹਨੂੰ, ਕਹਿ ਵੀ ਬਾਈ ਉਹੀ ਕਿਉਂ ਅੱਜ ਕੱਲ੍ਹ ਤਾਂ ਪਿਆ।
ਜਸਦੀਪ ਤਾਂ ਘਰੇ ਪਿਆ, ਉਹ ਤਾਂ ਤਿਆਰ ਹੋ ਰਿਹਾ, ਜਾਊਗਾ।
ਜਾਓਗੇ ਫਿਰ? ਬਸ ਫਿਰ ਉਹੀ ਰੌਲਾ ਪਾਇਆ ਜਦ ਜਾਣਾ।
ਟਿੰਡਿਆ
ਉਹ ਚੋਰ ਵਾਲੇ ਜਿਹੀਆਂ ਗੱਲਾਂ ਕਾਹਤੋਂ ਕਰਦਾ ਹੁੰਦਾ? ਚੱਲ ਨਾਲੇ ਜੂਸ ਪੀਵਾਂਗੇ, ਮੈਂ ਚੁੱਕਾ ਜਾਈ ਮੱਛ
ਇਹਦਾ ਭੈਣ ਦੀ ਬਲੌਗ ਜਿਹਾ ਕੱਟ ਦੇ।
ਅੰਨੇ ਹੋ ਜਾਂਦੇ।
ਹੈ ਟਿੰਡੇ।
ਮੁੰਡਾ ਇੱਥੇ ਉਹ ਕਰ ਰਹੇ ਚੱਲੇ ਆ, ਪਤਾ ਨਹੀਂ ਕੀ ਦੁਕਾਨ ਤੇ ਆਇਆ ਭਾਂਡੇ ਵਾਲੀ ਤੇ ਤੜਕੀ, ਪਤਾ ਨਹੀਂ ਇਹਦੀ ਮੰਮੀ ਨੇ ਕੀ ਸਮਾਨ ਮੰਗਾਇਆ ਹੋਊਗਾ। ਹਾਂ ਯਾਰ, ਤੈਨੂੰ ਕਿੰਨੀ ਗੱਲ ਕਿਹਾ ਹੈੱਡ ਮਾਸਟਰ ਲਿਆਇਆ ਕਰ ਬਾਈ ਬਣ ਕੇ, ਮੇਰੀ ਗਰਦਨ ਦੁਖਣ ਲੱਗ ਜਾਂਦੀ ਹੈ।
ਕਿੱਥੇ ਜਾਵਾਂਗੇ?
ਲੁਧਿਆਣਾ।
ਦੱਸ ਤਾਂ ਦਿੱਤਾ ਲੁਧਿਆਣੇ 3600 ਗਏ ਵੀ ਜਾਵਾਂਗੇ। ਫਿਲਹਾਲ ਮੈਂ ਉਹ ਇੱਧਰ ਕਿੱਧਰ ਦੀ, ਉਹ ਇੱਧਰ ਕਿੱਧਰ ਵਾੜ ਲਈ? ਹਾਂ ਹਾਂ, ਇੱਥੇ ਭੀੜ ਬਹੁਤ, ਇਹ ਗੰਦ ਕਿੰਨਾ ਯਾਰ ਇੱਥੇ ਹਨਾ।
ਉੱਥੋਂ ਦੀ ਤਾਂ ਭੈਣ ਚੋਦ ਭੀੜ
ਮੈਂ ਤਾਂ ਕਹਿੰਦਾ ਮਾਨਸਾ ਅੱਜ ਤੁਹਾਨੂੰ ਪੁਲਿਸ ਵਾਲੇ ਘੇਰਨ, ਗੱਡੀ ਬੌਂਡ ਹੋ ਜੇ ਤੁਹਾਡੀ, ਨਾਲੇ ਭਾਰਾ ਚਲਾਨ ਹੋਊਗਾ। ਕਿਉਂ ਹੋਊਗਾ? ਲਾਇਸੈਂਸ ਤੇਰੇ ਲਵੇ ਨਹੀਂ, ਬਾਰਡਰ ਏਰੀਆ 'ਚ ਜਾ ਰਹੇ ਹੋ ਉੱਥੇ। ਕਿਹਦੇ ਕਰਕੇ?
ਜੱਸੀ ਸੀ
ਸਾਡੇ ਕਰਕੇ ਤਾਂ ਕਦੇ ਗਏ ਨਹੀਂ ਭੈਣ ਕਿਤੇ।
ਕਾਨੂੰਨ ਨਹੀਂ ਗਏ ਭੈਣ ਕਹਿ ਕੇ ਪਟਿਆਲੇ ਦਾ ਭੈਣ ਨਹੀਂ ਹੈ ਵੀ। ਹਾਂ ਕੀ ਕੱਢ ਬਾਬਾ ਜੀ।
ਕੀ ਕਹਾਂ ਤੈਨੂੰ ਮੈਂ, ਜਵਾਕਾਂ ਵਰਗਾ ਤੂੰ ਮੇਰੇ ਡੈਡੀ ਦੇ। ਉਹ ਯਾਰ ਵੇਖੀ ਟੱਠੇ ਕਿੱਡੇ ਨੇ ਯਾਰ ਇਹ। ਉਹ ਐ ਨਹੀਂ ਪਰਾਂ ਹੁੰਦੇ ਜੱਸੂ, ਇਹ ਬਹਿ ਕੇ ਕੱਢ ਲਾ ਉਧਰ ਦੀ ਇਦੋਂ। ਜੇ ਸਿੰਘ ਸੁੰਗ ਕੱਢਦਾ ਹੋਏ ਇਹ ਚ।
ਕੌਣ ਨੂੰ ਭੈਣ ਤੇ ਲੜਾ ਤੜਕੇ ਆਇਆ।
ਆਹ। ਜੇ ਉੱਥੇ ਫੜੇ ਗਏ ਜਸਦੀਪ ਪਤਾ ਕਿਵੇਂ ਕਰੂਗਾ ਉੱਥੇ, ਪੁਲਿਸ ਵਾਲੇ ਨੇ ਰੋਕ ਲਿਆ ਤੁਹਾਨੂੰ ਜੀ।
ਅੰਕਲ ਜੀ ਇੱਕ ਵਾਰੀ ਛੱਡ ਦੋ।
ਅੰਕਲ ਜੀ ਛੱਡ ਦੋ, ਮੈਂ ਤਾਂ ਪਹਿਲੀ ਗੱਲ ਆਈ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਅੰਕਲ ਜੀ। ਮੇਰਾ ਪਾਪਾ ਕੁੱਟੂਗਾ। ਅੰਕਲ ਜੀ ਮੇਰਾ ਪਾਪਾ ਕੁੱਟੂ।
ਅੰਕਲ ਜੀ ਸਿਰਫ ਇੱਕ ਵਾਰੀ।
ਪ੍ਰਗਟ ਡਾਂਗ ਦੇ ਲਾਈ ਬੈਠਾ ਨਾਲੇ
ਆਓ
ਸ਼ੇਰ ਵਾਲੀ ਜੁੱਤੀ ਪਾ ਕੇ।
ਸ਼ੇਰ ਆਈ ਜੁੱਤੀ। ਹੈਪੀ ਵੀ ਚੱਲੂਗਾ ਆਪਣੇ ਪਰਸੋਂ ਨੂੰ ਸਾਲਿਆ, ਕੱਲ ਸ਼ੁੱਕਰਵਾਰ ਆ।
ਮੈਂ ਦੁਕਾਨ ਨੂੰ ਕਿਹਾ ਸੀ, ਦੁਕਾਨ ਨੂੰ ਕਿਹਾ ਸੀ ਮੈਂ ਮੈਨੂੰ ਲੈ ਕੇ ਨਾ ਜਾ ਮਾਨਸਾ, ਇਹਦਾ ਮੰਨਿਆ ਨਹੀਂ, ਧੱਕੇ ਨਾਲ ਲੈ ਕੇ ਗਿਆ।
ਉਹ ਤਾਂ ਕੱਲ ਯਾਰ ਮੈਂ ਤਾਂ ਪਾਣੀ ਵੀ ਪਾਉਣਾ ਹਜੇ ਗੱਡੀ 'ਚ ਭੈਣ ਚੋਦ।
ਬਾਲਾ ਫਿਰ ਕਦ ਪਾਏਗਾ ਜਦ ਖੜ ਗਈ ਰਸਤੇ 'ਚ, ਇੱਥੇ ਹੀ ਖੜ ਜੇ ਮੈਂ ਤਾਂ ਕਹਿੰਦਾ।
ਖੜਦੀ ਖੁੜਦੀ ਨਹੀਂ ਹੈਗੀ ਇਹਨਾਂ ਦਾ ਤੋਂ।
ਵਾਹ ਜਿਵੇਂ ਚੰਡੀਗੜ੍ਹ ਦੀ ਖੜੀ ਸੀ।
ਜੂਸ ਬਣਾ ਦੇ।
ਜੂਸ ਪਿਲਾ ਦੋ ਉਹਨੂੰ, ਕਹਾ 40 40 ਰੁਪੀਸ ਵਾਲੇ ਦੋ ਗਲਾਸ।
40 40 ਹੀ ਬਣਾ ਦੇ ਵੀਰੇ, ਔਕਾਤ ਤੋਂ ਬਾਹਰ ਹੀ ਨਹੀਂ ਹੈਗਾ।
ਬਹੁਤ ਪੈਸਾ ਸਾਲਿਆ ਅੱਜ ਤੇਰੇ ਲਈ, ਉਹੀ ਰੋਈ ਜਾਂਦਾ ਕੁੱਤਿਆਂ ਦਾ ਖਾਣਾ ਨੂੰ।
ਡੈਡੀ ਤੋਂ ਅੱਜ 500 ਰੁਪਏ ਲਿੱਤਾ ਮੈਨੇ।
ਉਹ ਤੇਰੀ ਚੜਾਈ ਤੇਰੇ ਡੈਡੀ ਨੇ ਦੇਤਾ ਕਾਦੇ ਵਾਸਤੇ?
ਪਤਾ ਕਾਦੇ ਵਾਸਤੇ ਲਿੱਤਾ ਹੈ?
ਕਾਹਦੇ?
ਮੈਂ ਕਿਹਾ ਕਿਸੇ ਉਧਾਰੇ ਫੜੇ ਸੀ 500 ਰੁਪਏ ਦੇ, ਮੈਂ ਸ਼ਿਮਲੇ ਨਹੀਂ ਗਿਆ ਸੀ। ਮੈਂ ਜ਼ਬਾਨ ਕਰਕੇ ਹਾਏ ਮੇਰੀ ਮੰਮੀ ਨੇ 500 ਲੈਣਾ ਮੈਨੀ ਕੋਟੀ ਦਾ।
ਸਿਮਲੇ ਦਾ ਬਣ ਗਿਆ ਪਲਾਨ ਅੱਜ ਦਾ।
ਬਣ ਗਿਆ ਪਲਾਨ ਅੱਜ ਦਾ, ਅੜੀ ਸੀ ਗਰਾਰੀ ਜੀ ਤੇ ਤੇਰੀ ਸੋਹਣੀਏ।
ਮਸਾਂ ਹੀ ਕੰਡਾ ਜਿਹਾ ਨਿਕਲਿਆ ਨਾ ਭੈਣ ਚੋਂ। ਹੁਣ ਕੋਈ ਨਹੀਂ ਉੱਥੇ ਕਿੱਥੇ ਜਾਣਾ ਹੁਣ ਆਪਾਂ?
ਨਿਕਲਦਾ ਹੁਣ ਆਪਾਂ ਪਤਾ ਕਿੱਥੇ ਜਾਵਾਂਗੇ?
ਹਜੇ ਸੱਚ ਦੱਸਣਾ ਨਹੀਂ, ਕਈ ਬੰਦੇ ਦੇਖ ਲੈਣਗੇ ਬਲੌਗ 'ਚ ਵੀ ਇਹ ਸਾਲੇ ਕਿੱਥੇ ਚੱਲੇ, ਫਿਰ ਆਪਾਂ ਨੂੰ ਕਹਿਣਗੇ ਸਾਨੂੰ ਲੈ ਬਸ।
Point point
Point point of View. ਅਸੀਂ ਐਨਕ ਡੇਗਤੀ, ਦੇਖਦੇ ਆ ਹੁਣ ਕੌਣ ਚੱਕੂਗਾ ਇਹਨੂੰ।
ਜਿਹਨੂੰ ਮਿਲੀ ਸਪਾਂਸਰ ਕਰਦੇ ਸਾਨੂੰ।
ਨਾ ਨਾ, ਦੇਖਦੇ ਆ ਕਿਹੜਾ ਚੱਕੂਗਾ। ਟੁੱਟੀ ਹੋਈ ਉਹਦੀ ਹੁਣ ਤਾਂ, ਮਤਲਬ ਥੋੜੀ ਤਰੇੜ ਆਈ ਹੋਈ ਸੀ। ਦੇਖਦੇ ਆ।
ਹੈਲੋ ਪੁਲਿਸ ਆਏ ਓਏ। ਭੈਣ ਦਾ ਕਿਵੇਂ ਚਾਹ
ਮੇਰਾ ਕੀ ਆ, ਗੱਡੀ ਤਾਂ ਤੇਰੀ ਆ, ਮੈਨੂੰ ਕੋਈ ਡਰ ਨਹੀਂ। ਆਪਾਂ ਤਾਂ ਟੌਰ ਨਾਲ ਜੂਸ ਪੀ ਰਹੇ ਹਾਂ।
ਹਾਂ, ਗਲੋ ਆਊਗਾ ਇਹਦੇ ਨਾਲ ਮੂੰਹ ਤੇ ਮੈਨੂੰ ਲੱਗਦਾ। ਅੱਜ ਗਾਜਰ ਵੱਧ ਪਾ ਦੀ ਬਾਬੇ ਨੇ, ਸੰਤਰਾ ਪਾਈ।
ਇੱਕ ਗੱਲ ਦੇਖਿਆ ਰੀ।
ਆ ਗਰਮ ਕਰਤੀ ਗੱਡੀ, ਦੇਖ ਲਓ। ਇਹ ਪਹੁੰਚਾਊ ਲੁਧਿਆਣੇ ਤੁਹਾਨੂੰ। ਆ ਗਰਮ ਕਰ।
ਅੱਜ ਤਾਂ
ਕਲੰਨ ਵਾਲੇ ਨਾ ਖੋਲ ਓਏ, ਹਲੇ ਨਾ ਖੋਲ।
ਓਏ ਹੌਲੀ, ਓਏ ਹੌਲੀ, ਗੱਡੀ ਗਰਮ ਕਰ ਲਈ।
ਹਲੇ ਨਾ ਖੋਲ, ਹਲੇ ਨਾ ਖੋਲ।
ਖੋਲਤਾ ਤਾਂ ਮੈਂ।
ਇਹਨੂੰ ਕਿਹਾ ਤੇ ਆਏ ਨਹੀਂ ਖੋਲਦੇ ਹੁੰਦੇ ਕੂਲੈਂਟ ਵਾਲਾ।
ਕਲੰਨ ਤੂੰ ਵੀ।
ਓਏ ਇਹਦਾ ਕੁੱਤਾ ਦਾ ਖਾਣ ਨੂੰ ਅਕਲ ਹੀ ਨਹੀਂ, ਕੀ ਕਹਾਂ ਹੁਣ ਮੈਂ ਇਹਨੂੰ।
ਲੈ ਪਾਣੀ।
ਇਹ ਦੇਖੀ ਲੈ, ਸੁੱਚ ਬੰਦ ਆ ਨਾਲੇ, ਦੇਖ ਕਿਵੇਂ ਗਰਮ ਸੀ ਸੀ ਕਰ ਰਹੀ ਆ।
ਕਰ ਲੈ, ਇਹ ਚ ਪਾਣੀ ਛੱਡ ਦੇ ਮੈਂ ਡੱਬਾ।
ਪਾਣੀ ਨਹੀਂ ਪਾਇਆ ਬਈ, 3 ਦਿਨ ਹੋ ਗਏ।
ਪਾਣੀ ਦਾ ਪਾਇਆ ਕਰ, ਸੇਕ ਕੇ ਬਹੁਤ ਆ ਰਿਹਾ ਇਹ ਚੋਂ ਤਾਂ।
ਭੁੱਲ ਜਾਣਾ ਮੈਂ ਪਾਣੀ ਪਾਉਣਾ।
ਮੈਂ ਲੰਮੇ ਰੂਟ ਤੇ ਮੈਂ 3-3 4-4 ਘੰਟੇ ਲਗਾਤਾਰ ਚੱਲਦੇ ਗੱਡੀ, 5-5 ਘੰਟੇ।